ਲੈ ਬਈ ਸੱਜਣੋ, ਜਿਸ ਦੇ ਖੇਤ ਤੇ ਕਹਿੰਦੇ ਉਸ ਦੀ ਰੇਤ, ਹਨਾ। ਆਖਣ ਨੂੰ ਤਾਂ ਬਾਈ ਜੀ ਗੱਲ ਬਹੁਤ ਵੱਡੀ ਲੱਗਦੀ ਆ ਵੀ ਵਾਕਿਆ ਹੀ ਕਿਸਾਨ ਖੁਸ਼ ਹੋ ਜਾਂਦਾ ਵੀ ਮੇਰੇ ਖੇਤ ਤੇ ਮੇਰੀ ਰੇਤ। ਪਰ ਆਹ ਜਿਹੜਾ ਆਹ ਸਿਲਸਿਲਾ ਵੇਖੋ, ਕੁੜਮ ਕਬੀਲਾ ਬਾਈ ਜੀ ਵੇਖੋ ਸਾਰਾ ਹੀ ਇਕੱਠਾ ਹੋਇਆ ਜੀ, ਤੇ ਨਜਾਇਜ਼ ਮਾਈਨਿੰਗ ਜਿਹੜੀ ਹਰੀਕੇ ਗੱਟੀ ਏਰੀਏ ਦੇ ਵਿੱਚ ਬਾਈ ਜੀ ਜਿਹੜੀ ਲੱਗੀ ਹੋਈ ਆ। ਕਿਉਂਕਿ ਜੇ ਗੱਲ ਕਰੀਏ ਇਸ ਮਾਈਨਿੰਗ ਦੀ, ਘੱਟ ਤੋਂ ਘੱਟ ਵੀ 15 ਤੋਂ 20-25 ਪਿੰਡਾਂ ਦਾ ਬਾਈ ਜੀ ਨੁਕਸਾਨ ਜਿਹੜਾ ਇਸ ਦਰਿਆ ਨੇ ਕਰਨਾ। ਇਸ ਵਾਰ ਤਾਂ ਸ਼ੁਕਰ ਆ ਪ੍ਰਮਾਤਮਾ ਦਾ, ਸੰਪਰਦਾਵਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ ਜੀ ਇਹਨਾਂ ਇਲਾਕਿਆਂ ਨੂੰ ਬਚਾਉਣ ਵਾਸਤੇ, ਜਿਹੜੇ ਵੱਡੀ ਜੰਗੀ ਪੱਧਰ ਤੇ ਮਿਹਨਤ ਚੱਲੀ ਸੀ, ਹਨਾ, ਬਾਹਰਲੇ ਲੋਕਾਂ ਨੂੰ ਬਚਾਉਣ ਵਾਸਤੇ। ਤੇ ਵੇਖੋ ਕਿਵੇਂ ਬਾਈ ਜੀ ਕਰਾਂ ਮਰੂਤੀਆਂ ਘੁੰਮਦੀਆਂ, ਕੀ ਆਂਹਦਾ ਦਾ, ਜਿਸ ਦੀ ਖੇਤ ਉਸ ਦੀ ਰੇਤ। ਸੱਜਣਾ ਹੁਣ ਮੁੜ ਮੁੜ ਕੇ ਨਾ ਵੇਖ ਤੇ ਤਗੜਾ ਹੋ ਕੇ ਵੇਚ। ਭਰੇ ਖਜ਼ਾਨੇ ਸਾਹਿਬ ਦੇ ਤੇ ਨੀਵਾਂ ਹੋ ਕੇ ਲੁੱਟ, ਹਨਾ। ਭਾਊ ਜੀ, ਗੱਲ ਕਰੀਏ ਇਹ ਇੰਨਾ ਕੁੜਮ ਕਬੀਲਾ ਬਾਈ ਜੀ ਕਿਸਾਨ ਦੇ ਕੋਲ ਤਾਂ ਕਿੱਥੋਂ ਆ ਜਾਊਗਾ, ਹਨਾ। ਰਾਤੋਂ ਰਾਤ ਤਾਂ ਐਡਾ ਕੋਈ ਤਕੜਾ ਕਿਸਾਨ ਨਹੀਂ ਹੁੰਦਾ ਵੀ ਜਿਹੜਾ ਸਾਰਾ ਵੇਖੋ ਕੋਪਲੈਨਾਂ, ਜੇਸੀਬੀਆਂ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਟਿੱਪਰ ਤੇ ਜਿਹੜੇ ਟਰਾਲੇ ਬਾਈ ਜੀ ਭਰ ਭਰ ਜਾ ਰਹੇ, ਹਨਾ। ਤੇ ਅਜੇ ਕੁਛ ਹੀ ਸਮਾਂ ਹੋਇਆ ਏ ਜੀ, ਅਜੇ ਕੀ ਆਂਹਦੇ ਹੁੰਦੇ ਆ, ਜਿਵੇਂ ਆਂਹਦੇ ਨੇ ਮੰਜਿਓਂ ਭੌਂ ਨੇੜੇ ਆ, ਬਸ ਇੰਨਾ ਕੁ ਫਰਕ ਹੋਇਆ ਵਾ। ਜਦੋਂ ਦਰਿਆ ਉਤਰਿਆ ਤੇ ਇਹਨਾਂ ਮਗਰੇ ਹੀ ਕੰਮ ਚਲਾ ਦਿੱਤਾ ਭਾਊ ਜੀ, ਰੇਤ ਆ ਗਈ, ਹਨਾ। ਤੇ ਪਤਾ ਨਹੀਂ ਇਹ ਜ਼ਿਮੀਂਦਾਰਾਂ ਨੂੰ ਕੁਛ ਦਿੰਦੇ ਆ ਕਿ ਨਹੀਂ ਦਿੰਦੇ, ਪਤਾ ਨਹੀਂ ਕੋਈ ਰੁਪਈਏ ਕੋਈ 10-20 ਤੇ, ਪਰ ਰੇਤਾ ਸਾਰੀ ਰਾਹ ਵੇਖੋ ਫਾਟ ਬਣੀ ਹੋਈ ਆ, ਹਨਾ। ਤੇ ਬੰਨ੍ਹ ਦੀ ਦੂਰੀ ਵੀ ਬਾਈ ਜੀ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਕੁ ਆ। ਵੇਖੋ ਝੰਡੇ ਚੜ੍ਹਾਏ ਹੋਏ ਆ ਜਥੇਬੰਦੀਆਂ ਨੇ ਵੀ ਕਰਾਂ ਆਪਣਾ ਮੌਜੂਦ ਆ ਉੱਥੇ, ਤੇ ਜਥੇਬੰਦੀਆਂ ਨੇ ਵੀ ਜਾ ਕੇ ਜਾਇਜ਼ਾ ਲਿਆ, ਸਾਰਾ ਸਿਸਟਮ ਦੇਖਿਆ। ਤੇ ਵੇਖੋ ਕਿਵੇਂ ਜਿਹੜਾ ਕੁੱਕੜ ਜਿਹਾ ਭਰ ਭਰ ਕੇ ਤੇ ਟਰਾਲਿਆਂ ਨੂੰ ਲੱਦ ਲੱਦ ਕੇ ਬਾਈ ਜੀ ਐਕਸਾਵੇਟਰ ਦੇ ਨਾਲ ਟਰਾਲੇ ਲੋਡ ਕਰ ਕਰਕੇ, ਹਨਾ, ਲੋਡਰ ਦੇ ਨਾਲ। ਤੇ ਮਗਰ ਬਾਈ ਜੀ ਆ ਵੇਖੋ ਧੱਕਾ ਕਿੰਨਾ ਬਾਈ ਜੀ, ਕਿੰਨੇ ਸੈਂਕੜੇ ਮਾਲ ਹੋਊਗਾ, ਹਨਾ। ਤੇ ਇਹਨਾਂ ਦੀਆਂ ਪਰਚੀਆਂ ਵੀ ਬਾਈ ਜੀ ਘੱਟ ਹੀ ਕੱਟੀਆਂ ਜਾਂਦੀਆਂ ਹੁੰਦੀਆਂ, ਦੋ ਢਾਈ ਸੈਂਕੜੇ। ਜੇ 4-5 ਸੈਂਕੜੇ ਮਾਲ ਆ ਤੇ 2.5 ਸੈਂਕੜੇ ਦੀ ਪਰਚੀ ਕੱਟਦੇ ਆ ਬਾਈ ਜੀ। ਇੱਥੇ ਸਾਡੇ ਨੇੜੇ ਹੀ ਸਿਸਟਮ ਚੱਲਦਾ ਰਿਹਾ ਜੱਲੋਕੇ ਏਰੀਏ ਦੇ ਵਿੱਚ, ਹਨਾ। ਜੇ 3 ਸੈਂਕੜੇ ਆ ਤਾਂ ਬਾਈ ਜੀ ਦੋ ਢਾਈਆਂ ਸੈਂਕੜਿਆਂ ਦੀ ਪਰਚੀ ਨਹੀਂ ਸੀ ਕੱਟਦੇ ਹੁੰਦੇ, ਹਨਾ। ਇਹੋ ਜਿਹਾ ਰਲਿਆ ਮਿਲਿਆ ਕੰਮ ਚੱਲਦਾ ਰਿਹਾ। ਤੇ ਵੇਖੋ ਹੁਣ ਚੜ੍ਹਾ ਦਿੱਤਾ JCB ਨੇ ਟਰਾਲਾ ਤਾਂ।
ਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜੀ? ਵੇਖੋ, ਇੰਨਾ ਸਿਲਸਿਲਾ ਕਿਸੇ ਜੱਟ ਦੇ ਕੋਲ ਨਹੀਂ ਹੋ ਸਕਦਾ। ਕਹਿੰਦੇ ਆ ਨਾ ਵੀ ਜੱਟ ਜ਼ਿਮੀਂਦਾਰ ਆਪਣੀ ਰੇਤ ਆਪ ਵੇਚ ਸਕਦਾ ਵਾ। ਤੇ ਜਿੱਥੇ ਥਾਂ ਤੇ ਖੱਡਾ ਲੱਗਾ ਨਾ ਹਰੀਕਿਆਂ ਦੇ ਨੇੜੇ ਭਾਊ ਜੀ, ਉੱਥੋਂ ਬਿਲਕੁਲ ਦੀ ਦੂਰੀ ਆ ਵੇਖ ਲਓ ਕਿੰਨਾ ਕੁ ਦੂਰ ਬੰਨ੍ਹ ਆ। ਉਹ ਵੇਖੋ ਕੋਪਲੈਨ ਵੀ ਚੱਲ ਰਹੀ ਸਾਈਡ ਤੇ। ਬੰਨ੍ਹ ਦੀ ਦੂਰੀ ਵੇਖੋ ਉੱਥੋਂ ਕਿੰਨੀ ਕੁ ਆ ਨਾ ਜਿੱਥੋਂ ਆਹ ਖੱਡਾ ਲੱਗਾ ਵਾ। ਭਾਊ ਜੀ, ਇੱਕ ਝਟਕਾ ਨਹੀਂ ਝੱਲਣਾ ਇਹਨੇ, ਪਹਿਲੇ ਹੱਲੇ ਹੀ ਕਲੀਨ ਬੋਲਡ ਵਾਲੀ ਗੱਲ ਹੋ ਜਾਣੀ ਆ, ਬੰਨ੍ਹ ਟੁੱਟ ਜਾਣਾ ਵਾ। ਤੇ ਭਾਊ ਜੀ, ਜੇ ਪਹਿਲੋਂ ਬਚ ਗਿਆ ਤੇ ਐਤਕੀਂ ਨਹੀਂ ਮੈਨੂੰ ਲੱਗਦਾ ਵੀ ਇਹ ਬੰਨ੍ਹ ਬਚਣ ਦੇ ਹਾਲਾਤ ਰਹਿਣਗੇ ਜੀ। ਵੀਡੀਓ ਸ਼ੇਅਰ ਕਰੋ ਤੇ ਇਹਨਾਂ ਦਾ।